ਖੁਸ਼ ਰਹੋ, ਰੱਬ ਤੁਹਾਡੀਆਂ ਲੰਮੀਆਂ ਉਮਰਾਂ ਕਰੇ। ਵੈਸੇ ਜਦੋਂ ਦਾ ਫੋਨ ਆਇਆ ਨਾ, ਸਕੂਨ ਖਤਮ ਹੋ ਗਿਆ। ਫੋਨ ਆਇਆ, ਸਕੂਨ ਖਤਮ, ਪਿਆਰ ਮੁਹੱਬਤ ਖਤਮ। ਇੱਕ ਕਮਰੇ ਦੇ ਵਿੱਚ ਸਾਰੇ ਜਾਣੇ ਫੋਨ ਲੈ ਕੇ ਬੈਠੇ ਹੁੰਦੇ ਨੇ, ਇੱਕ ਦੂਸਰੇ ਨੂੰ ਬੁਲਾਉਂਦੇ ਨਹੀਂ। ਕੋਈ ਫੇਸਬੁੱਕ ਤੇ ਲੱਗਿਆ ਹੋਇਆ, ਕੋਈ ਕਿਤੇ ਲੱਗਿਆ ਹੋਇਆ, ਕੋਈ ਕਿਤੇ ਲੱਗਿਆ ਹੋਇਆ। ਪਰ ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ। ਲੋਕੀ ਕਹਿੰਦੇ ਠੱਗੀ ਹੈ ਤੇ ਠੱਗੀ ਰਹਿਣ ਦੇ। ਫੋਨ ਆਇਆ, ਸਕੂਨ ਖਤਮ, ਪਿਆਰ ਮੁਹੱਬਤ ਖਤਮ। ਫੋਨ ਆਇਆ, ਕੈਲਕੂਲੇਟਰ ਖਤਮ, ਟਾਰਚ ਖਤਮ, ਟੌਰਚਰ ਸ਼ੁਰੂ। ਫੋਨ ਆਇਆ, ਇਹ ਘੜੀ ਖਤਮ, ਟਾਈਮ ਪੀਸ ਖਤਮ। ਫੋਨ ਕਿਤੇ ਘਰ ਵਾਲੀ ਦੇ ਹੱਥ ਆਇਆ ਤੇ ਬੰਦਾ ਖਤਮ। ਤਾੜੀ ਵਜਾ ਦਿਆ ਕਰੋ, ਇਹ ਤੇ ਘਰ ਘਰ ਦੀ ਗੱਲ ਹੋ ਗਈ ਹੁਣ। ਕਿਤੇ ਨਾ ਕਿਤੇ ਇੱਧਰੋਂ ਉੱਧਰੋਂ ਮੈਸੇਜ ਆਇਆ ਹੀ ਰਹਿੰਦਾ ਹੈ, ਕਲੇਸ਼ ਪਿਆ ਰਹਿੰਦਾ। ਹਾਂਜੀ, ਸਾਂਭ ਕੇ ਰੱਖਿਆ ਕਰੋ ਆਪਣੇ ਆਪਣੇ ਫੋਨ ਬਈ, ਲੌਕ ਲਾ ਕੇ ਰੱਖਿਆ ਕਰੋ ਕਈ ਤਰ੍ਹਾਂ ਦੇ, ਘਰ ਦੇ ਵਿੱਚ ਸ਼ਾਂਤੀ ਬਣੀ ਰਵੇ। ਇਸ ਬੰਦੇ ਦਾ ਐਕਸਪੀਰੀਅੰਸ ਹੈ, ਕਹਿੰਦਾ ਰੋਜ਼ ਪਾਸਵਰਡ ਚੇਂਜ ਕਰਿਆ ਕਰੋ, ਇਹਦੇ ਨਾਲ ਬਹੁਤ ਹੁੰਦੀ ਹੈ। ਮੈਂ ਗੀਤ ਗਾਇਆ ਸੀ, ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਇਸ ਗੀਤ ਨੂੰ ਵਿਜੇ ਰਸੂਲਪੁਰੀ ਨੇ ਲਿਖਿਆ। ਇੱਕ ਗੀਤ ਦੇ ਵਿੱਚ ਉਹ ਖੂਨ ਦੇ ਸਾਰੇ ਰਿਸ਼ਤੇ ਫੁੱਲਾਂ ਵਾਂਗ ਪਰੋ ਦਿੱਤੇ ਉਹਨੇ। ਕਿਹੜੀ ਮੁਸੀਬਤ ਵੇਲੇ ਮਾਂ, ਬਾਪ, ਭੈਣ ਤੇ ਭਰਾ ਦੀ ਯਾਦ ਆਉਂਦੀ ਹੈ? ਕਿਹੜੀ ਮੁਸੀਬਤ ਵੇਲੇ, ਕਦੋਂ ਤੇ ਕਿਉਂ ਹੀ ਆਉਂਦੀ ਹੈ? ਕਿਸੇ ਸ਼ਾਇਰ ਨੇ ਲਿਖਿਆ ਹੈ ਕਿ ਥਾਂ ਥਾਂ ਨਹੀਂ ਦਰਦ ਸੁਣਾਏ ਜਾਂਦੇ, ਦਿਲ ਹੁੰਦੇ ਨੀ ਥਾਂ ਥਾਂ ਫੋਲ ਲੋਕੋ। ਕਿਸੇ ਚੀਜ਼ ਦੀ ਕਦਰ ਉਦੋਂ ਪਤਾ ਲੱਗੇ ਜਦੋਂ ਰਹਿੰਦੀ ਨੀ ਉਹ ਸਾਡੇ ਕੋਲ ਲੋਕੋ। ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਰੰਗ ਖੂਨ ਦਾ ਫਿੱਕਾ ਨਹੀਂ ਪੈ ਸਕਦਾ। ਆਖਰ ਆਪਣੇ ਸਕੇ ਹੀ ਕੰਮ ਆਉਂਦੇ, ਜਗ੍ਹਾ ਉਹਨਾਂ ਦੀ ਕੋਈ ਨਹੀਂ ਲੈ ਸਕਦਾ।
ਇਹ ਜਿਹੜੇ ਰਿਸ਼ਤੇ ਨੇ ਨਾ, ਮਾਂ ਬਾਪ, ਭੈਣ ਭਰਾ, ਇਹ ਕਿਤੇ ਦੇਸ਼ ਵਿਦੇਸ਼ ਤੋਂ ਨਹੀਂ ਮਿਲਦੇ, ਨਾ ਕਿਸੇ ਹੱਟੀ ਤੋਂ, ਨਾ ਕਿਸੇ ਮਾਲ ਚੋਂ ਮਿਲਦੇ ਆ। ਇਹ ਜਿਹਨੂੰ ਮਿਲ ਗਏ, ਉਹਨਾਂ ਦਾ ਸਤਿਕਾਰ ਕਰਿਆ ਕਰੋ।